ਐਕਸੀਡੈਂਟ ਹੋਇਆ, ਕਿਵੇਂ ਹੋਇਆ ਤੁਹਾਡੇ ਤੋਂ?
ਲਾਈਨ 'ਚ ਨਾ ਇੱਧਰ ਹੀ ਸਾਡੀ ਰੇਹੜੀ ਆ ਗਈ, ਉਹਦੇ ਕਰਕੇ ਮੇਰੇ ਤੋਂ ਕੱਟ ਵੱਜਿਆ, ਉਹਦੇ ਕਰਕੇ ਕੱਟ ਮਾਰਨਾ ਪੈ ਗਿਆ, ਨਹੀਂ ਰੇਹੜੀ 'ਚ ਵੱਜਦਾ।
ਉੱਚੀ। ਅੱਛਾ, ਠੀਕ ਹੈ, ਠੀਕ ਹੈ,
ਉਹਦੇ ਕਰਕੇ ਨਹੀਂ ਕੋਈ ਜਾਨੀ ਨੁਕਸਾਨ ਹੁੰਦਾ, ਤਾਂ ਕਰਕੇ ਬਸ ਘੁੰਮ ਗਈ ਗੱਡੀ। ਸਪੀਡ 120-30 'ਤੇ ਹੈਗੀ ਸੀ, ਮੈਂ ਝੂਠ ਨਹੀਂ ਬੋਲਦਾ ਹੈਗਾ ਵੀਰੇ।
ਠੀਕ ਹੈ ਵੀਰੇ। 120 ਦੀ।
ਹਾਂਜੀ, ਝੂਠ ਨਹੀਂ ਬੋਲਦਾ ਹੈਗਾ ਮੈਂ, 120-30 'ਤੇ ਹੈਗੀ ਸੀ ਮੇਰੇ ਤੋਂ।
ਗੱਡੀ ਕਾਕਾ ਪਤਾ ਕੀ ਹੈ,
ਸੱਟਾਂ ਕਿੰਨੇ ਕੁ ਵੱਜੀਆਂ ਤੁਹਾਡੇ?
ਸੱਟਾਂ ਵੀਰੇ ਕੰਚ ਕੁੰਚ ਵੱਜਿਆ ਆਹ ਸੀ ਉਰੇ, ਇੱਕ ਅੱਖ ਤੋਂ ਮਾੜਾ ਜਿਹਾ ਝੱਟ ਦਿਖ ਰਿਹਾ।
ਕਿੱਥੇ ਜਾ ਕਿੱਥੇ ਰਹੇ ਸੀ ਤੁਸੀਂ ਸਵੇਰੇ?
ਮੈਂ ਨਾਭਿਓ ਜਾ ਰਿਹਾ ਸੀ ਪਹਿਲਾਂ ਤਾਂ, ਫਿਰ ਪਟਿਆਲੇ ਮੈਂ ਗੋਡੇ ਦਾ ਉਹ ਕਰਾਉਣ ਜਾਣਾ ਸੀ, ਸਕੈਨ ਕਰਾਉਣ ਜਾਣਾ ਸੀ ਗੋਡਾ।
ਓਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਪਰਮਜੀਤ ਸਿੰਘ,
ਪਰ ਪਿੰਡ
ਪਿੰਡ ਕਿਹੜਾ ਵੀਰੇ?
ਪਿੰਡ ਕੈਦੋਪੁਰ।
ਕੈਦੂਪੁਰ। ਗੱਡੀ ਦੀ ਸਪੀਡ ਯਾਰ ਬਹੁਤ ਸੀ, ਜਿਵੇਂ ਲੋਕ ਦੱਸ ਰਹੇ ਨੇ 150 ਦੀ ਸਪੀਡ ਤੇ ਗੱਡੀ ਲਿਆ ਰਹੇ ਸੀ ਤੁਸੀਂ। ਤੁਹਾਨੂੰ ਪਤਾ ਉਰੇ ਟ੍ਰੈਫਿਕ ਬਹੁਤ ਹੁੰਦਾ ਹੈ, ਸਕੂਲ ਦੇ ਬੱਚੇ ਜਾ ਰਹੇ ਹੁੰਦੇ ਨੇ ਜਾਂ ਕੋਈ ਰਾਹਗੀਰ ਹੋਰ ਨੌਕਰੀਆਂ ਤੇ ਜਾ ਰਹੇ ਨੇ। ਇੰਨੀ ਕੀ ਕਾਹਲੀ ਪੈ ਗਈ ਸੀ ਜਿਹੜੀ ਤੁਹਾਨੂੰ ਤੁਸੀਂ ਇੰਨੀ ਗੱਡੀ ਭਜਾਈ ਹੋਈ ਸੀ ਬਾਈ?
ਬਸ
ਨਹੀਂ, ਕੁਛ ਕੀ ਹੋਇਆ ਮਤਲਬ ਤੁਹਾਡਾ?
ਮੈਂ ਜਾਣਾ ਸੀ ਵੀਰੇ, ਤਾਂ ਜਾਣਾ ਸੀ, ਕਾਹਲੀ ਸੀ, ਤਾਂ ਕਰਕੇ ਹੋ ਗਿਆ ਬਸ।
ਹਾਂਜੀ, ਉੱਚੀ ਬੋਲੋ ਮਾੜਾ ਜਿਹਾ। ਜੀ।
ਜਾਣਾ ਤਾਂ ਸਹੀ ਸੀ ਕਾਹਲੀ ਦੇ ਵਿੱਚ, ਪਰ ਕਿਸੇ ਦੀ ਜ਼ਿੰਦਗੀ ਥੋੜ੍ਹੀ ਆਪਾਂ ਉਹ ਕਰ ਸਕਦੇ ਹਾਂ। ਜੇ ਕੋਈ ਬੰਦਾ ਥੱਲੇ ਆ ਜਾਂਦਾ, ਕਿੰਨੇ ਬੰਦਿਆਂ ਦੀ ਜ਼ਿੰਦਗੀ, ਇਹਦਾ 8 9 7 ਮੋਟਰਸਾਈਕਲ ਦੇ ਵਿੱਚ ਐਕਟਿਵਾ, ਕਿਸੇ ਬੰਦੇ ਦੀ ਜ਼ਿੰਦਗੀ ਵੀ ਜਾ ਸਕਦੀ। ਐਡੀ ਕਾਹਲੀ ਕੀ ਕਰੋਗੇ ਜੇ ਲਾਈਫ ਤੁਹਾਡੀ ਨਾ ਬਚੀ? ਤੁਹਾਡਾ ਆਪਣਾ ਵੀ ਨੁਕਸਾਨ ਹੋ ਸਕਦਾ ਸੀ।
ਆਪ ਵੀ ਤੁਸੀਂ, ਤੁਹਾਡਾ ਵੀ ਨੁਕਸਾਨ ਹੁੰਦਾ, ਲੋਕਾਂ ਦਾ ਵੀ ਹੁੰਦਾ। ਹੁਣ ਤੁਸੀਂ ਦੇਖਿਆ ਬਿਜਲੀ ਦੇ ਖੰਭੇ 'ਚ ਗੱਡੀ ਅੜ ਗਈ, ਉਸ ਕਰਕੇ ਥੋੜ੍ਹਾ ਜਿਹਾ ਜਾਨੀ ਨੁਕਸਾਨ ਦਾ ਬਚਾਓ ਹੋ ਗਿਆ। ਮਾਲੀ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿੰਨਾ ਹੋਇਆ, ਤੁਹਾਡੇ ਸਾਹਮਣੇ ਹੀ ਹੈ। ਜੇ ਜਿਹੜਾ ਬੰਦਾ ਮੋਟਰਸਾਈਕਲ ਖੜਾ ਰਿਹਾ ਸੀਗਾ ਬਾਹਰ, ਜੇ ਉਹਦੇ ਹੀ ਲੱਗ ਜਾਂਦੀ।
ਕੈਦੂ ਕਿਹੜਾ ਪਿੰਡ ਹੈ ਜੀ?
ਕੈਦੋਪੁਰਾ।
ਨਾਮ ਕੀ ਹੈ ਵੀਰੇ ਆਪਣਾ?
ਪਰਮਜੀਤ ਸਿੰਘ।
ਪਰਮਜੀਤ ਸਿੰਘ। ਦੱਸਣ ਦੇ ਮੁਤਾਬਿਕ ਕੀ ਲੱਗਦਾ ਵੀ ਇਹ ਜਿਹੜਾ
ਇਹ ਹੈ ਜੀ, ਇਹ ਬੰਦਾ ਇੱਧਰੋਂ ਪਟਿਆਲਾ ਸਾਈਡ ਤੋਂ ਆ ਰਿਹਾ ਸੀ। ਆ ਜਿਹੜੀ ਫੈਕਟਰੀ ਮੋੜ ਕਰਕੇ ਗੱਡੀ ਘੱਟੋ ਘੱਟ 150 ਤੋਂ ਉੱਪਰ ਲੱਗ ਰਹੀ ਸੀ ਆਉਂਦੀ, ਠੀਕ ਹੈ ਨਾ, 150 ਦੀ ਸਪੀਡ ਤੋਂ ਉੱਪਰ ਲੱਗ ਰਹੀ ਸੀ ਗੱਡੀ।
ਠੀਕ ਹੈ, ਇੱਧਰ ਨੂੰ ਆ ਸਿੱਧਾ।
ਜਦੋਂ ਇੱਧਰੋਂ ਆਇਆ ਇਹ, ਉਹ ਜੰਪ ਤੋਂ ਗੱਡੀ ਅਪਸੈਟ ਹੋ ਗਈ ਹੈ, ਜਿਹੜਾ ਫੈਕਟਰੀ ਦੇ ਮੋੜ ਤੇ ਆ ਜਿਹੜਾ ਪੱਥਰ
ਠੀਕ ਹੈ,
ਕਿੰਨੇ ਕੁ ਵਜੇ ਦਾ ਟਾਈਮ ਸੀ ਧਾਲੀਵਾਲ ਸਾਹਿਬ?
ਲੱਗਿਆ ਆ ਹੁਣੇ 10-5 ਮਿੰਟ ਪਹਿਲਾਂ ਜੀ।
ਤੇ ਗੱਡੀ 'ਚ ਕਿੰਨੇ ਸਵਾਰ ਸੀਗੇ ਬੰਦੇ?
ਤੇ ਇਕੱਲਾ ਮੁੰਡਾ ਹੀ ਹੈ ਜੀ, ਕੈਦੂਪੁਰ ਦਾ ਹੈਗਾ ਇਹ, ਕੈਦੂਪੁਰ ਪਿੰਡ ਦਾ ਮੁੰਡਾ, ਇਕੱਲਾ ਹੀ ਬੰਦਾ ਹੈ।
ਕੈਦੂਪੁਰ ਦਾ ਹੈ।
ਮੁੰਡਾ ਵੀ ਐਂ ਲੱਗ ਰਿਹਾ ਵੀ ਚੰਗਾ ਵਧੀਆ ਘਰ ਦਾ ਹੀ ਹੈ, ਹਨਾ ਮੁੰਡਾ,
ਠੀਕ ਹੈ,
ਜੀ।
ਕੋਈ ਐਂ ਵੀ ਨਹੀਂ ਲੱਗ ਰਿਹਾ ਵੀ ਇਹਨੇ ਕੋਈ ਜ਼ਿਆਦਾ ਨਸ਼ਾ ਕੀਤਾ ਹੋਵੇ।
ਹਾਂਜੀ,
ਠੀਕ ਹੈ।
ਦੇਖਣ ਨੂੰ ਤਾਂ ਇਹ ਸਹੀ ਲੱਗ ਰਿਹਾ, ਪਰ ਗੱਡੀ ਦੇਖੋ ਲੱਗ ਨਹੀਂ ਰਿਹਾ ਵੀ ਹੋਊਗਾ, ਮੁੰਡਾ ਠੀਕ ਲੱਗ ਰਿਹਾ, ਪਰ ਗੱਡੀ ਦੀ ਇੰਨੀ ਸਪੀਡ ਸੀ, ਪਤਾ ਨਹੀਂ ਕਮਲੇ ਨੂੰ ਕੀ ਹੋਇਆ ਸੀ।
ਨਸ਼ਾ ਕੀਤਾ ਹੈ ਜੀ। ਜੀ। ਹਾਂਜੀ।
ਵੱਧ ਨਾ ਕੱਟਿਆ ਕਰ।
150 ਤੋਂ ਗੱਡੀ ਘੱਟੋ ਘੱਟ ਉੱਪਰ ਹੋਣੀ। ਜਦ ਇੱਥੇ ਖੰਭੇ 'ਚ ਆ ਕੇ ਦੇਖ ਲਓ, ਮੋਟਰਸਾਈਕਲ ਸਾਰੇ ਖੜਿਆ ਤੇ ਇਹ ਤਾਂ ਕੁਦਰਤੀ ਇੱਕ ਬਚਾਅ ਰਹਿ ਗਿਆ, ਜੇ ਕਿਤੇ ਗੱਡੀ ਸਿੱਧੀ ਲੰਘ ਜਾਂਦੀ ਤਾਂ 10-20 ਬੰਦੇ ਮਾਰ ਦਿੰਦਾ
ਜੀ। ਕੋਈ
ਜਿਹੜੇ ਮੋਟਰਸਾਈਕਲ ਆਏ, ਕੋਈ ਉੱਤੇ ਤਾਂ ਨਹੀਂ ਬੈਠਾ ਸੀ ਮੋਟਰਸਾਈਕਲ ਦੇ?
ਇਹ। ਨਹੀਂ ਨਹੀਂ, ਇਹ ਤਾਂ ਇਹ ਵਿਚਾਰੇ ਦੀ ਦੁਕਾਨ ਹੈ, ਉਰੇ ਬਾਹਰ ਖੜਾ ਕੇ ਅਜੇ ਅੰਦਰ ਵੜਿਆ ਸੀ।
ਅੱਛਾ, ਖੜੇ ਹੀ ਸੀ
ਖੜੇ ਸੀ,
ਖੜੇ ਹੀ ਸੀ
ਮੋਟਰਸਾਈਕਲ।
ਹਾਂ, ਖੜੇ ਮੋਟਰਸਾਈਕਲਾਂ 'ਚ ਵੱਜਿਆ, ਖੰਭੇ ਨੇ ਬਚਾਤਾ ਜੀ।
ਉਹ, ਕੰਮ ਹੈ ਸੇਲ ਪਰਚੇਜ਼ ਦਾ, ਨਵੇਂ ਪੁਰਾਣੇ।
ਖੰਭੇ ਨੇ ਕਿਸੇ ਦੇ ਸੱਟ ਵਾਟ ਜਾਂ ਹੋਰ ਕੋਈ ਉਰੇ?
ਖੰਭੇ ਦਾ ਉਹਨੇ ਕੁਛ ਨਹੀਂ, ਬਚਾਅ ਹੋ ਗਿਆ, ਕੁਦਰਤ ਦੀ ਕਿਰਪਾ ਹੋ ਗਈ ਵੀ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਨਹੀਂ ਹੋਇਆ ਜ਼ਿਆਦਾ, ਜਾਨੀ ਨੁਕਸਾਨ ਤੋਂ ਬਚ ਗਏ ਲੋਕ, ਹਨਾ।
ਬਚ ਗਿਆ, ਮਾਲੀ ਨੁਕਸਾਨ ਹੋ ਚੁੱਕਿਆ।
ਹਾਂ, ਚਲੋ ਮਾਲੀ ਤਾਂ ਹੁਣ ਖੰਭੇ ਟੁੱਟ ਗਏ, ਜੋ ਵੀ ਬਿਜਲੀ ਬੋਰਡ ਵਾਲੇ ਆਪਣੀ ਕਾਰਵਾਈ ਕਰਨਗੇ, ਹਨਾ।
ਹਾਂ, ਨੁਕਸਾਨ ਤਾਂ ਬਹੁਤ ਹੋਇਆ ਲੱਗਦਾ ਜੀ।
ਤੇ ਇਹ ਹੈ ਵੀ ਆ ਮੋਟਰਸਾਈਕਲਾਂ ਦਾ ਕਾਫੀ ਨੁਕਸਾਨ ਹੋ ਗਿਆ।
ਜੀ।
ਇਹਦੀ ਤਾਂ ਭਰਪਾਈ ਹੋ ਜੂ ਨਾ, ਜੇ ਕੋਈ ਬੰਦਾ ਮਰ ਜਾਂਦਾ ਉਹਦੀ ਭਰਪਾਈ ਨਹੀਂ ਹੋਣੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਮੇਰਾ ਨਾਮ ਧਰਮਜੀਤ ਸਿੰਘ ਹੈ, ਪਿੰਡ ਕੈਦੂਪੁਰ ਹੈ ਜੀ।
ਜੀ।
ਠੀਕ ਹੈ ਜੀ। ਜਿਹੜੇ ਮੁੰਡੇ ਨੇ ਐਕਸੀਡੈਂਟ ਕੀਤਾ, ਕੀ ਤੁਹਾਡੀ ਰਿਸ਼ਤੇਦਾਰੀ ਹੈ, ਦੋਸਤ ਹੈ?
ਆ ਇਹ ਹਾਂ, ਮੇਰਾ ਭਤੀਜਾ ਲੱਗਦਾ ਜੀ ਇਹ।
ਜੀ।
ਠੀਕ ਹੈ,
ਹਾਂ, ਇਹ ਦਿਖਾਉਣ ਜਾ ਰਿਹਾ ਸੀ ਗੋਡਾ ਜੀ।
ਠੀਕ ਹੈ
ਠੀਕ ਹੈ,
ਇਹਦਾ ਗੋਡੇ ਦੇ ਟੁੱਟੇ ਪਏ ਨੇ ਲੀਗਾਮੈਂਟ,
ਜੀ।
ਠੀਕ ਹੈ।
ਉਹਦੇ ਕਰਕੇ ਮਤਲਬ ਰੇਸ ਰੂਸ ਜਾਂ ਫਸ ਗਈ ਜਾਂ ਬ੍ਰੇਕ ਨਹੀਂ ਲੱਗੇ, ਕੁਛ ਨਹੀਂ ਹੋਇਆ। ਮੁੰਡਾ ਸਾਊ ਹੈ, ਕੋਈ ਐਸੀ ਗੱਲ ਨਹੀਂ।
ਅੱਛਾ ਜੀ। ਹਾਂ,
ਹਾਂ, ਬਾਕੀ ਨੁਕਸਾਨ ਹੁੰਦੇ ਰਹਿੰਦੇ ਆ ਜੀ। ਠੀਕ ਹੈ ਜੀ। ਹਾਂ, ਨਹੀਂ, ਨਸ਼ਾ ਪੱਤਾ ਕੋਈ ਨਹੀਂ ਜੀ, ਨਸ਼ਾ।
ਨਸ਼ਾ ਪੱਤਾ ਨਹੀਂ ਕੀਤਾ ਵੀ ਡਾਕਟਰ ਦੇ ਦਿਖਾਣ ਜਾ ਰਿਹਾ ਸੀ।
ਹਾਂ।
ਠੀਕ ਹੈ। ਹੁਣ ਇਹਦੇ ਕਿੰਨੀਆਂ ਕੁ ਸੱਟਾਂ, ਤੁਸੀਂ ਜਦ ਆਏ ਹੋ ਤੁਸੀਂ ਇਹਨੂੰ ਚੈੱਕ ਕੀਤਾ?
ਸੱਟ ਥੋੜ੍ਹੀ ਬਹੁਤ ਲੱਗੀ ਹੈ ਗੱਡੀ, ਚਲੋ ਏਅਰ ਬੈਗ ਖੁੱਲ੍ਹ ਗਏ, ਇਸ ਕਰਕੇ ਬਚਤ ਰਹਿ ਗਈ।
ਜੀ।
ਹਾਂ, ਠੀਕ ਹੈ ਜੀ।
ਜਿਹੜਾ ਨੁਕਸਾਨ ਹੈ, ਕੀ ਲੱਗਦਾ ਵੀ ਮਾਲਕਾਂ ਦਾ ਹੋਇਆ, ਮੋਟਰਸਾਈਕਲ ਟੁੱਟੇ ਨੇ, ਕੀ ਕਰ
ਦੁਕਾਨਦਾਰ ਦਾ ਨੁਕਸਾਨ।
ਹਾਂ, ਉਹ ਅਸੀਂ ਕੋਈ ਨਹੀਂ ਬਹਿ ਕੇ ਕਰ ਲਾਂਗੇ ਜਿਵੇਂ ਹੋਊ ਹੈਂ।
ਉਹਦਾ ਕਿਵੇਂ? ਠੀਕ ਹੈ, ਠੀਕ। ਆ ਜਾ।
ਇੱਕ ਮਿੰਟ, ਇੱਕ ਮਿੰਟ।
ਕੀ ਨਾਮ ਹੈ ਜੀ?
ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ ਤੁਹਾਡੀ ਦੁਕਾਨ ਦੇ ਮੂਹਰੇ ਹੋਇਆ, ਕੀ ਲੱਗਦਾ ਵੀ ਕਿੰਨਾ ਕੁ ਤੁਹਾਡਾ ਨੁਕਸਾਨ ਹੈ ਜਾਂ ਕਿਵੇਂ ਐਕਸੀਡੈਂਟ ਹੋਇਆ?
ਹਾਂਜੀ, ਆਪਣੀ ਦੁਕਾਨ ਦੇ ਅੱਗੇ ਹੋਇਆ ਜੀ। ਸਾਡਾ ਨੁਕਸਾਨ ਤਾਂ ਕਾਫੀ ਹੈ ਜੀ, ਪਰ ਅਸੀਂ ਪਰਮਾਤਮਾ ਦਾ ਸ਼ੁਕਰ ਮੰਨਦੇ ਹਾਂ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੀ। ਜੀ।
ਉੱਚੀ।
ਉਹ ਮੁੰਡੇ ਦਾ ਵੀ ਨੁਕਸਾਨ ਨਹੀਂ ਹੋਇਆ ਜਿਹੜਾ ਗੱਡੀ ਚਲਾ ਰਿਹਾ ਸੀ।
ਜੀ।
ਗੱਡੀ ਜ਼ਿਆਦਾ ਓਵਰ ਸਪੀਡ ਸੀਗੀ, ਇਸ ਕਰਕੇ ਇਹ ਹੋਇਆ ਜੀ।
ਠੀਕ ਹੈ। ਅੱਛਾ,
ਟ੍ਰੈਫਿਕ ਸੀਗੀ ਅੱਗੇ, ਹੋ ਸਕਦਾ ਕੁਛ ਅੱਗੇ ਆਇਆ, ਪਰ ਗੱਡੀ ਓਵਰ ਸਪੀਡ ਹੋਣ ਕਰਕੇ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਸਾਡਾ ਨੁਕਸਾਨ 7-8 ਮੋਟਰਸਾਈਕਲ ਨੇ ਜੀ, ਹੈਗਾ ਕੋਈ ਮੇਰੇ ਖਿਆਲ 'ਚ ਵੀ 5-6 ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਜਿਵੇਂ ਤੁਹਾਡਾ ਬੰਦਾ ਮੋਟਰਸਾਈਕਲ ਸਕੂਟਰ ਬਾਹਰ ਖੜਾ ਰਿਹਾ ਸੀ, ਬਾਈ ਚਾਂਸ ਜੇ ਉਦੋਂ ਹੋ ਜਾਂਦਾ ਤਾਂ ਉਹਦੀ।
ਐਕਟਿਵਾ ਵਗੈਰਾ ਨੇ ਆ ਉਹ ਖੜਾ ਰਿਹਾ ਸੀ, ਉਹਨੇ 8 ਮੋਟਰਸਾਈਕਲ ਸਕੂਟਰੀਆਂ ਬਾਹਰ ਕੱਢਤੀਆਂ ਸੀਗੀਆਂ ਜੀ, ਹਲੇ 3-4 ਹੋਰ ਕੱਢ ਰਿਹਾ ਸੀ ਤੇ ਉਹ ਲੈਣ ਆਇਆ ਹੋਇਆ ਸੀ ਅੰਦਰ, ਸਿਰਫ ਇੰਨੀ ਬਚਤ
ਜੀ। ਜੀ।
ਜੇ ਤੁਹਾਡਾ ਮੁਲਾਜ਼ਮ ਹੁੰਦਾ ਵੱਡਾ ਨੁਕਸਾਨ ਹੋਣ।
ਰਹਿ ਗਈ। ਮੁਲਾਜ਼ਮ ਹੁੰਦਾ ਤੇ ਬਚਦਾ ਹੀ ਨਹੀਂ ਸੀਗਾ ਜੀ, ਬਿਲਕੁਲ ਨਹੀਂ ਬਚਦਾ ਸੀ ਨੁਕਸਾਨ, ਇਹਦਾ ਤਾਂ ਜਾਨੀ ਨੁਕਸਾਨ ਹੋ ਜਾਣਾ ਸੀ ਮੁੰਡਾ।
ਅੱਛਾ,
ਹੁਣ ਪੁਲਿਸ ਨੂੰ ਇਤਲਾਹ ਕੀਤੀ ਹੈ ਤੁਸੀਂ?
ਇਤਲਾਹ ਦੇਤੀ ਜੀ, ਇਤਲਾਹ ਦੇਤੀ ਪੁਲਿਸ ਨੂੰ, ਪੁਲਿਸ ਆ ਰਹੀ ਆ।
ਹਾਂਜੀ। ਠੀਕ ਹੈ। ਜਿਹੜਾ ਡਰਾਈਵਰ ਸੀ ਇਹ ਇਕੱਲਾ ਹੀ ਸੀਗਾ ਗੱਡੀ 'ਚ?
ਇਹ ਇਕੱਲਾ ਹੀ ਸੀਗਾ ਜੀ ਮੁੰਡਾ।
ਅੱਛਾ ਜੀ। ਇਹਦੇ ਕੋਈ ਸੱਟ ਵਾਟ?
ਇਹਦੇ ਥੋੜ੍ਹੀਆਂ ਮਾਈਨਰ ਜਿਹੀਆਂ ਸੱਟਾਂ ਨੇ।
ਮਾਈਨਰ ਜੇ। ਠੀਕ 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 ਹੈ। ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਕਰਦੇ ਆ ਵੀ ਚਲੋ ਨੁਕਸਾਨ ਤਾਂ ਇਹਦਾ ਹੋਇਆ, ਪਰ ਅਸੀਂ ਕਹਿੰਦੇ ਵੀ ਚਲੋ ਬੱਚਾ, ਪਰ ਇਹਨੂੰ ਸੁਧਰਨਾ ਚਾਹੀਦਾ। ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਆ, ਜੇ ਨਹੀਂ ਇਹ ਸਾਡਾ ਨੁਕਸਾਨ ਪੂਰਾ ਕਰਦੇ ਤਾਂ ਫਿਰ ਇਹਨਾਂ ਤੇ ਕਾਰਵਾਈ ਕਰੀ।
ਕੋਈ ਨਸ਼ਾ ਪੱਤਾ ਡਰਾਈਵਰ ਦਾ ਜਿਹੜਾ ਮੁੰਡਾ?
ਨਸ਼ਾ ਮੈਂ ਉਹਨੂੰ ਪੁੱਛਿਆ ਵੈਸੇ, ਮੁੰਡੇ ਦਾ ਲੱਗਦਾ ਨਹੀਂ ਕੋਈ।
ਜੀ। ਠੀਕ ਠੀਕ ਠੀਕ। ਇਹਦੇ ਬਾਰੇ ਦੱਸੋ।
ਇਹ ਸਾਨੂੰ ਅੱਜ ਕਰੀਬ 9 ਕੁ ਵਜੇ ਆਪਣੇ ਮੁਨਸ਼ੀ ਰਾਹੀਂ ਥਾਣਾ ਕੋਤਵਾਲੀ ਨਾਭੇ ਇਤਲਾਹ ਮਿਲੀ ਸੀ ਕਿ ਇੱਕ ਗੱਡੀ ਵੱਲੋਂ ਇੱਕ ਐਕਸੀਡੈਂਟ ਹੋਇਆ। ਉਹ ਐਕਸੀਡੈਂਟ 'ਚ ਕੋਈ ਮੋਟਰਸਾਈਕਲਾਂ ਦਾ ਨੁਕਸਾਨ ਹੋਇਆ ਤੇ ਗੱਡੀ ਵਾਲੇ ਦੇ ਥੋੜ੍ਹੇ ਮਾਮੂਲੀ ਸੱਟ ਲੱਗੀ ਆ।
ਤੇ ਅਸੀਂ ਇੱਥੇ ਮੌਕੇ ਤੇ ਪਹੁੰਚੇ, ਹੁਣ ਹਸਪਤਾਲ ਵੀ ਇੱਥੇ ਮੌਜੂਦ ਹਾਂ ਅਸੀਂ, ਠੀਕ ਹੈ। ਉਹਦਾ ਗੱਡੀ ਵਾਲੇ ਦਾ ਚਾਲਕ ਦਾ ਪਹਿਲਾਂ ਪੁੱਛਿਆ ਕਿੰਨੀ ਕੁ ਸੱਟ ਆ ਉਹਦੇ, ਠੀਕ ਹੈ ਵੈਸੇ।
ਤੇ ਸਰ, ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈ, ਸਿਰਫ ਗੱਡੀ ਦਾ ਨੁਕਸਾਨ ਹੈ ਔਰ ਜਿਹੜੇ ਮੋਟਰਸਾਈਕਲ ਸੀ ਉਹਨਾਂ ਦਾ।
ਮਾਲੀ ਨੁਕਸਾਨ ਤਾਂ ਉਹਨਾਂ ਦਾ ਕਾਫੀ ਹੋਇਆ ਜੀ, ਜਿਹਦੇ ਦੇ ਵਿੱਚ ਗੱਡੀ ਲੱਗੀ ਹੈ ਨਾ ਜੀ, ਸਕੂਟਰ ਮੋਟਰਸਾਈਕਲ ਖੜੇ ਸੀ ਉੱਥੇ।
ਹਾਂਜੀ।
ਉਹਨਾਂ ਦਾ ਨੁਕਸਾਨ ਹੋਇਆ ਜੀ। ਹੁਣ ਅੱਗੇ ਦੀ ਕੀ ਕਾਰਵਾਈ ਤੁਸੀਂ?
ਅੱਗੇ ਦੀ ਫਰਦਰ ਜੋ ਆਪਣੇ ਗੱਡੀ ਦੇ, ਆਪਣੇ ਮੋਟਰਸਾਈਕਲਾਂ ਦੇ ਜੋ ਮਾਲਕ ਨੇ ਜੋ ਸਟੇਟਮੈਂਟ ਦੇਣਗੇ ਉਹ ਅੱਛੀ ਤਰ੍ਹਾਂ ਉਹਦੀ ਇਨਵੈਸਟੀਗੇਸ਼ਨ ਕਰਕੇ ਜੋ ਕਾਰਵਾਈ ਬਣਦੀ ਹੈ ਫਿਰ ਕਰਾਂਗੇ।
ਜੀ,
Thank you.